ਕਵਿਤਾ ਜੀ, ਕੌਮਾਂ ਕਰਨ ਸਿਆਪਾ। ਕਹਿੰਦਾ, ਆਪਣਿਆਂ ਤਾਈਂ ਕੱਟੇ ਦਸਤਾ ਬਣ ਕੁਲਹਾੜੇ ਦਾ, ਕੌਮਾਂ ਕਰਨ ਸਿਆਪਾ ਬਹਿ ਕੇ ਲੀਡਰ ਮਾੜੇ ਦਾ। ਕਦੇ ਸਮਾਂ ਸੀ ਆਗੂ ਕੌਮ ਦਾ ਪਹਿਰਾ ਦਿੰਦਾ ਸੀ, ਹੁਣ ਵਾਂਗੂ ਨਹੀਂ ਰੱਖਿਆ ਦੇ ਲਈ ਗਾਰਦ ਲੈਂਦਾ ਸੀ। ਹਰ ਕੌਮ ਦਾ ਮੁਖੀਆ ਹੈ ਹੁਣ ਬੀਜ ਪੁਆੜੇ ਦਾ, ਕੌਮਾਂ ਕਰਨ ਸਿਆਪਾ ਬਹਿ ਕੇ ਲੀਡਰ ਮਾੜੇ ਦਾ। ਉਹ ਹੇਰਾ ਫੇਰੀ ਕਰਕੇ ਜੋ ਹੈ ਕੋਠੀਆਂ ਭਰ ਲੈਂਦਾ, ਆਪਣੇ ਸਿਰ ਤੇ ਆਪੇ ਹੀ ਉਹ ਤਾਜ ਹੈ ਧਰ ਲੈਂਦਾ। ਜਿਸ ਦੇ ਨਾਲ ਬੰਦੂਕਾਂ ਉਹੀ ਮੱਲ ਅਖਾੜੇ ਦਾ, ਕੌਮਾਂ ਕਰਨ ਸਿਆਪਾ। ਕਹਿੰਦਾ, ਕੌਮ ਬਕਾਊ ਦੇਸ਼ ਬਕਾਊ ਲਾਇਆ ਇਹਨਾਂ ਨੇ, ਕਿਹੜਾ ਉਹ ਪੁਆੜਾ ਜੋ ਨਾ ਪਾਇਆ ਇਹਨਾਂ ਨੇ। ਭਰਨਾ ਪਊ ਖਜ਼ਾਨਾ ਆਖਰ ਦੇਸ਼ ਉਜਾੜੇ ਦਾ, ਕੌਮਾਂ ਕਰਨ ਸਿਆਪਾ। ਘਸੇ ਸੰਗਲ ਵਾਂਗੂ ਮਾਇਆ ਦੇਖ ਕੇ ਟੁੱਟ ਜਾਂਦੇ, ਸਦੀਆਂ ਦੇ ਲਈ ਕੌਮ ਨੂੰ ਡੂੰਘੀ ਖੱਡ ਵਿੱਚ ਸੁੱਟ ਜਾਂਦੇ। ਖੁਦ ਗਰਜੀ ਦਾ ਦੱਬਿਆ ਹੈ ਹਰ ਟੱਟੂ ਪਹਾੜੇ ਦਾ, ਕੌਮਾਂ ਕਰਨ ਸਿਆਪਾ। ਉਹ ਡੈਣਾਂ ਤੋਂ ਵੀ ਭੈੜੇ ਇਹ ਇੱਕ ਘਰ ਵੀ ਛੱਡਦੇ ਨਾ, ਉਹ ਸਾਧਾਂ ਨੂੰ ਨਿੱਤ ਭੌਂਕਣ ਇਹ ਚੋਰਾਂ ਨੂੰ ਵੱਢਦੇ ਨਾ। ਚੰਦ ਫਰਵਾਹੀ ਦੁੱਭਰ ਕੀਤਾ ਜੀਣਾ ਮਾੜੇ ਦਾ, ਕੌਮਾਂ ਕਰਨ ਸਿਆਪਾ ਬਹਿ ਕੇ ਲੀਡਰ ਮਾੜੇ ਦਾ।